Tvai Prasad Paadharhi Chand ਅਦਵੈ ਅਨਾਥ ਆਸਨ ਅਡੋਲ, ਅਦਵੈ ਅਨੰਤ ਉਪਮਾ ਤੋਲ। ਅਛੈ ਸਰੂਪ ਅਬਿਅਗਤ ਨਾਥ, ਆਜਾਨ ਬਾਹੁ ਸਰਬਾ ਪ੍ਰਮਾਥ। ਜਹ ਤਹ ਮਹੀਪ ਬਨ ਤਨ ਪ੍ਰਫੁੱਲ, ਸੋਭਾ ਬਸੰਤ ਜਹ ਤਹ ਪ੍ਰਡੁੱਲ। ਬਨ ਤਨ ਦੁਰੰਤ ਖਗ ਮ੍ਰਿਗ ਮਹਾਨ, ਜਹ ਤਹ ਪ੍ਰਫੁੱਲ ਸੁੰਦਰ ਸੁਜਾਨ। ਫੁੱਲ ਤੰ ਪ੍ਰਫੁੱਲ ਲਹਿ ਲਹਿਤ ਮੋਰ, ਸਿਰ ਟੁਰਹਿ ਜਾਨ ਮਨ ਮਤ ਹੈ ਚੌਰ। ਕੁਜਰਤ ਕਮਾਲ ਰਾਜਕ ਰਹੀਮ, ਕਰੁਣਾ ਨਿਧਾਨ ਕਾਮਲ ਕਰੀਮ। ਜਹ ਤਹ ਬਿਲੋਕ ਤਹ ਤਹ ਪ੍ਰਸੋਹ, ਆਜਾਨ ਬਾਹ ਅਮਿਤੋਜ ਮੋਹ। ਰੋਸੰ ਬਿਰਹਿਤ ਕਰੁਣਾ ਨਿਧਾਨ, ਜਹ ਤਹ ਪ੍ਰਫੁੱਲ ਸੁੰਦਰ ਸੁਜਾਨ। ਬਣ ਤਿਨ ਮਹੀਪ ਜਲ ਥਲ ਮਹਾਨ, ਜਹ ਤਹ ਪ੍ਰਸੋਹ ਕਰੁਣਾ ਨਿਧਾਨ। ਜਗਮਗਤ ਤੇਜ ਪੂਰਨ ਪ੍ਰਤਾਪ, ਅੰਬਰ ਜ਼ਮੀਨ ਜਿਹ ਜਪਤ ਜਾਪ। ਸਾਤੋ ਆਕਾਸ ਸਾਤੋ ਪਤਾਰ, ਬਿਥਰਿਓ ਅਦ੍ਰਿਸ਼ਟ ਜਿਹ ਕਰ ਮਜਾਰ। ਸਾਤੋ ਆਕਾਸ ਸਾਤੋ ਪਤਾਰ, ਬਿਥਰਿਓ ਅਦ੍ਰਿਸ਼ਟ ਜਿਹ ਕਰ ਮਜਾਰ। ਮਹਾਕਾਲ ਕਾ ਸਰਬ ਰੂਪ, ਸ਼ਾਹ ਗੋਬਿੰਦ ਮਹਿਮਾ ਅਨੂਪ। ਉਸਤਤ ਸੰਪੂਰਨੰ।